Punjab ਦਸਤਾਵੇਜ਼ ਦੇ ਦਰਸ਼ਕਾਂ ਲਈ ਮੈਂ ਰਜਿੰਦਰ ਸਿੰਘ ਤੱਗੜ ਲੈ ਕੇ ਹਾਜ਼ਰ ਹਾਂ ਏਜੰਡਾ। ਸਤਿ ਸ਼੍ਰੀ ਅਕਾਲ, ਨਮਸਕਾਰ, ਆਦਾਬ ਹੈ। ਪੰਜਾਬ ਦੇ ਹੁਣ ਤੱਕ ਸਭ ਤੋਂ ਵੱਡੇ ਹਾਊਸਿੰਗ ਸਕੈਂਡਲ ਦਾ ਅੱਜ ਖੁਲਾਸਾ ਕੀਤਾ ਜਾਏਗਾ। ਇਹ ਖਬਰ ਮੈਂ ਮੁੱਖ ਮੰਤਰੀ ਭਗਵੰਤ ਮਾਨ ਨੂੰ ਸੰਬੋਧਨ ਕਰ ਰਿਹਾ, ਨਾਲ ਹੀ ਸੰਬੋਧਨ ਕਰ ਰਿਹਾ ਪੰਜਾਬ ਅਤੇ ਹਰਿਆਣਾ ਹਾਈ ਕੋਰਟ ਦੇ ਚੀਫ ਜਸਟਿਸ ਸੰਧੇਵਾਲੀਆ ਸਾਹਿਬ ਨੂੰ। ਪਹਿਲਾਂ ਖਬਰ ਸੰਖੇਪ 'ਚ ਤੇ ਫਿਰ ਦਿਆਂਗੇ ਵਿਸਤਾਰ। ਸਰਕਾਰ ਅਤੇ ਲੋਕਾਂ ਨਾਲ 1000 ਕਰੋੜ ਤੋਂ ਉੱਪਰ ਠੱਗੀ ਇੱਕ ਕੰਪਨੀ ਅਲਟਸ ਸਪੇਸ ਬਿਲਡਰਸ ਅਤੇ Greater Punjab Cooperative House Builders Society joint venture New Chandigarh ਨੇ ਮਾਰੀ ਹੈ। ਸਕੈਂਡਲ ਬਾਦਲ ਸਰਕਾਰ ਵੇਲੇ 2007 ਤੋਂ ਸ਼ੁਰੂ ਹੋਇਆ, ਕੈਪਟਨ ਸਰਕਾਰ ਵੇਲੇ ਜਾਰੀ ਰਿਹਾ ਅਤੇ ਮੌਜੂਦਾ ਮੁੱਖ ਮੰਤਰੀ ਭਗਵੰਤ ਮਾਨ ਨੂੰ ਇਸ ਬਾਰੇ ਸ਼ਾਇਦ ਅਜੇ ਤੱਕ ਸੂਚਨਾ ਨਹੀਂ ਮਿਲੀ, ਕਿਉਂਕਿ PUDA, ਗਮਾਡਾ ਅਤੇ ਕੋਆਪਰੇਟਿਵ ਡਿਪਾਰਟਮੈਂਟ ਦੇ ਵੱਡੇ ਅਫਸਰ ਸਭ ਦੇ ਸਭ ਇਸ ਦੇ ਵਿੱਚ ਸ਼ਾਮਿਲ ਨਜ਼ਰ ਆਉਂਦੇ ਨੇ। ਪ੍ਰਕਾਸ਼ ਸਿੰਘ ਬਾਦਲ ਦੀ ਸਟੇਟ ਲੈਵਲ ਐਮਪਾਵਰਮੈਂਟ ਕਮੇਟੀ ਨੇ ਇਸ ਪ੍ਰੋਜੈਕਟ ਨੂੰ ਪ੍ਰਵਾਨਗੀ ਦਿੱਤੀ। ਸਕੈਂਡਲ ਦੇ ਚੱਲਦੇ 2014 'ਚ ਇਸ ਕੰਪਨੀ ਦੇ ਠੱਗ ਪ੍ਰਮੋਟਰ ਡਾਇਰੈਕਟਰਸ ਨੂੰ ਸਨਮਾਨਿਤ ਵੀ ਕੀਤਾ ਗਿਆ। ਪੰਜਾਬ ਹਿੱਤ ਵਿੱਚ ਕਿਹਾ ਗਿਆ ਕਿ ਇਸ ਕੰਪਨੀ ਨੇ ਕੰਮ ਕੀਤਾ। ਸਭ ਤੋਂ ਪਹਿਲਾਂ ਪ੍ਰੋਕਲੇਮਡ ਅਫੈਂਡਰ ਘੋਸ਼ਿਤ ਕੀਤੇ ਜਾ ਚੁੱਕੇ ਪਰ ਮੋਹਾਲੀ ਪੁਲਿਸ ਵੱਲੋਂ ਗ੍ਰਿਫਤਾਰ ਨਾ ਕੀਤੇ ਗਏ ਡਾਇਰੈਕਟਰਸ ਦੀਆਂ ਤਸਵੀਰਾਂ ਵੇਖ ਲਵੋ। ਪਹਿਲੀ ਤਸਵੀਰ ਮਹਿੰਦਰ ਸਿੰਘ ਦੀ ਆ, ਦੂਜਾ ਹਰਪ੍ਰੀਤ ਸਿੰਘ, ਤੀਜਾ ਜਸਵਿੰਦਰ ਸਿੰਘ, ਚੌਥਾ ਹਰਦੇਵ ਕੌਰ ਸਰਾਂ, ਪੰਜਵਾਂ ਗੁਰਤੇਜ ਸਿੰਘ ਸਰਾਂ, ਛੇਵਾਂ ਨਰਿੰਦਰ ਸਿੰਘ ਸਿੱਧੂ। ਸਕੈਂਡਲ ਦਾ ਪਿਛੋਕੜ ਇਹ ਹੈ ਕਿ 7/1/2007 ਨੂੰ Greater Punjab Cooperative House Builder Society register ਹੁੰਦੀ ਹੈ। ਕਿਹਾ ਜਾਂਦਾ ਹੈ ਕਿ ਪੰਜਾਬ ਅਤੇ ਕੇਂਦਰ ਸਰਕਾਰ ਦੇ ਗਜ਼ਟਿਡ ਅਫਸਰਾਂ ਨੂੰ ਅਫੋਰਡੇਬਲ ਹਾਊਸਿੰਗ ਲਈ ਸਸਤੇ ਪਲਾਟ ਦਿੱਤੇ ਜਾਣਗੇ। 170 ਏਕੜ 'ਚ ਫੈਲਿਆ ਪ੍ਰੋਜੈਕਟ ਬਾਦਲ ਸਰਕਾਰ ਅਪਰੂਵ ਕਰਦੀ ਹੈ। ਮੈਂਬਰਾਂ ਨੂੰ 2010 ਤੱਕ ਪਲਾਟ ਦਿੱਤੇ ਜਾਣੇ ਹੁੰਦੇ ਹੈ, ਪਰ ਦਿੱਤੇ ਨਹੀਂ ਜਾਂਦੇ।
2009 ਚ ਸੁਸਾਇਟੀ ਦੇ ਪ੍ਰਮੋਟਰਸ ਦੇ ਕੁਝ ਕਰੀਬੀ ਲੋਕ, ਯਾਰ ਦੋਸਤ, ਰਿਸ਼ਤੇਦਾਰ ਇੱਕ ਨਵੀਂ ਕੰਪਨੀ ਅਲਟਸ ਸਪੇਸ ਬਿਲਡਰਜ਼ ਬਣਾਉਂਦੇ ਨੇ, ਉਸ ਨੂੰ ਵਜੂਦ 'ਚ ਲਿਆਉਂਦੇ ਨੇ। ਉਸ ਕੋਲ ਆਪਣੇ ਸਿਰਫ 5 ਲੱਖ ਰੁਪਏ ਵਰਕਿੰਗ ਕੈਪੀਟਲ ਹੁੰਦੀ ਹੈ, ਪਰ ਬੈਂਕ ਹੱਸਦੇ ਹੱਸਦੇ ਉਸ ਨੂੰ 85 ਲੱਖ ਰੁਪਇਆ ਹੋਰ ਕਰਜ਼ਾ ਦੇ ਦਿੰਦੇ ਹੈ ਤੇ ਫਿਰ ਕੰਮ ਤੁਰ ਪੈਂਦਾ ਅਲਟਸ ਕੰਪਨੀ ਦਾ। ਅਗਸਤ 2011 ਚ ਗ੍ਰੇਟਰ ਪੰਜਾਬ ਕੋਆਪਰੇਟਿਵ ਸੁਸਾਇਟੀ ਅਤੇ Altus Space Builders Private Limited joint venture ਬਣਾਉਂਦੇ, ਜਿਸ ਨੂੰ ਬਾਦਲ ਸਰਕਾਰ ਮੈਗਾ ਹਾਊਸਿੰਗ ਪ੍ਰੋਜੈਕਟ ਵਜੋਂ ਅਪਰੂਵ ਕਰ ਦਿੰਦੀ ਹੈ। ਸੈਂਕਸ਼ਨਡ ਲੇਆਊਟ ਪਲਾਨ ਮੁਤਾਬਕ 2014 ਤੱਕ ਪ੍ਰੋਜੈਕਟ ਕੰਪਲੀਟ ਕਰਨਾ ਹੁੰਦਾ ਹੈ। ਇੱਕ ਸਾਲ ਦੀ ਐਕਸਟੈਂਸ਼ਨ ਵੀ ਦਿੱਤੀ ਜਾ ਸਕਦੀ ਹੈ, ਇਸ ਕਿਸਮ ਦਾ ਪ੍ਰੋਵੀਜ਼ਨ ਹੁੰਦਾ ਹੈ। ਕੁੱਲ ਰਕਬਾ ਹੋ ਜਾਂਦਾ ਹੈ 386 ਏਕੜ, ਪਰ ਪ੍ਰੋਜੈਕਟ ਪੂਰਾ ਨਹੀਂ ਹੁੰਦਾ। ਪਲਾਟਾਂ ਦੀ ਵਿਕਰੀ ਭਾਵੇਂ ਜਾਰੀ ਰਹਿੰਦੀ ਹੈ, ਕੰਪਲੀਸ਼ਨ ਸਰਟੀਫਿਕੇਟ ਹੁੰਦਾ ਨਹੀਂ, ਫਿਰ ਵੀ ਪਲਾਟ ਵਿਕਦੇ ਰਹਿੰਦੇ ਹੈ। ਜੁਆਇੰਟ ਵੈਂਚਰ ਕੰਪਨੀ ਡਿਫਾਲਟਰ ਹੋ ਜਾਂਦੀ ਹੈ, ਕਿਉਂਕਿ ਉਹ ਸਰਕਾਰੀ ਖਜ਼ਾਨੇ 'ਚ ਚੇਂਜ ਆਫ ਲੈਂਡ ਯੂਜ਼ ਦਾ ਜਿਹੜਾ ਫੀਸ ਹੁੰਦੀ ਆ, external development charges, internal development charges, licence fees ਤੇ ਹੋਰ ਜਿਹੜੀਆਂ ਫੀਸਾਂ ਹੁੰਦੀਆਂ, ਉਹ ਜਮ੍ਹਾਂ ਸਰਕਾਰੀ ਖਜ਼ਾਨੇ 'ਚ ਨਹੀਂ ਕਰਾਉਂਦੀ। ਇਨਵੈਸਟਰਸ ਨੂੰ ਫਰਜ਼ੀ ਕਾਗਜ਼ ਦਿਖਾ ਕੇ ਪਲਾਟ ਵੇਚੇ ਜਾਂਦੇ ਨੇ, ਕਿਹਾ ਜਾਂਦਾ ਕਿ CLU ਹੋ ਗਿਆ। ਸਰਕਾਰ ਵੱਲੋਂ ਪਲਾਟ ਦਾ ਰੇਟ 1033 ਰੁਪਏ ਨਿਰਧਾਰਿਤ ਕੀਤਾ ਜਾਂਦਾ ਹੈ। ਇਹ ਆਦੇਸ਼ 6/5/2013 ਨੂੰ ਜੁਆਇੰਟ ਵੈਂਚਰ ਪ੍ਰੋਜੈਕਟ ਲਈ ਸਰਕਾਰ ਜਾਰੀ ਕਰਦੀ ਹੈ, ਪਰ ਇਹ ਕੰਪਨੀ ਯਾਨੀ ਕਿ ਜੁਆਇੰਟ ਵੈਂਚਰ ਪ੍ਰੋਜੈਕਟ 5765 ਰੁਪਏ ਪਰ ਸਕੁਅਰ ਯਾਰਡ ਇਨਵੈਸਟਰਸ ਤੋਂ ਯਾਨੀ ਕਿ ਹੋਮ ਬਿਲਡਰਸ ਤੋਂ ਚਾਰਜ ਕਰਦਾ ਹੈ। ਦੋਸਤੋ, ਬਾਦਲ ਸਰਕਾਰ ਦੀ ਵੱਡੀ ਠੱਗੀ ਬਾਰੇ ਹੁਣ ਤੁਸੀਂ ਜ਼ਰਾ ਸਕਰੀਨ ਤੇ ਨਜ਼ਰ ਮਾਰੋ, ਤੁਹਾਨੂੰ ਨਜ਼ਰ ਆਏਗਾ ਪੰਜਾਬ ਕੋਆਪਰੇਟਿਵ ਸੁਸਾਇਟੀਜ਼ ਐਕਟ 1961, ਉਹਦਾ ਸੈਕਸ਼ਨ 13 ਪੜ੍ਹੋ। ਉਹ 'ਚ ਲਿਖਿਆ ਸਾਰਾ ਅੰਗਰੇਜ਼ੀ 'ਚ, ਮੈਂ ਤੁਹਾਨੂੰ ਪੰਜਾਬੀ ਲੱਥਾ ਕਰਕੇ ਸੁਣਾਉਣਾ। ਉਹ ਕਹਿੰਦੇ ਆ ਜੀ, ਜੇ ਇੱਕ ਕੋਆਪਰੇਟਿਵ ਸੁਸਾਇਟੀ ਦੂਜੀ ਕੋਆਪਰੇਟਿਵ ਸੁਸਾਇਟੀ ਨੂੰ ਆਪਣੇ ਅਸੈਟਸ ਤੇ ਲਾਇਬਿਲਟੀਜ਼, ਯਾਨੀ ਕਿ ਆਪਣੇ ਜਿਹੜੇ ਅਸੈਟਸ ਤੇ ਦੇਣਦਾਰੀਆਂ ਜਾਂ ਲੈਣਦਾਰੀਆਂ, ਉਹ ਟਰਾਂਸਫਰ ਕਰਨਾ ਚਾਹੇ, ਤਾਂ ਰਜਿਸਟਰਾਰ ਦੀ ਮਰਜ਼ੀ ਨਾਲ ਉਹ ਸੁਸਾਇਟੀ ਦੇ ਮੈਂਬਰ ਜਨਰਲ ਬਾਡੀ ਦੀ ਮੀਟਿੰਗ ਦੇ ਵਿੱਚ 2/3 ਬਹੁਮਤ ਨਾਲ ਇੱਕ ਮਤਾ ਪਾਸ ਕਰਨ, ਤੇ ਫਿਰ ਜਿਹੜੀ ਸੁਸਾਇਟੀ ਨੂੰ ਉਹਨਾਂ ਨੇ ਅਸੈਟਸ ਟਰਾਂਸਫਰ ਕਰਨੇ ਹੈ, ਉਸ ਸੁਸਾਇਟੀ ਦੇ ਬੰਦੇ ਵੀ, ਮੈਂਬਰ ਵੀ 2/3 ਇਹੋ ਜਿਹਾ ਮਤਾ ਪਾਸ ਕਰਨ ਕਿ ਅਸੀਂ ਇਹ ਅਸੈਟਸ ਲੈਣ ਲਈ ਤਿਆਰ ਹਾਂ।
ਤੇ ਫਿਰ ਉਹ ਅਸੈਟ ਟਰਾਂਸਫਰ ਹੋ ਸਕਦੇ ਆ ਇੱਕ ਕੋਆਪਰੇਟਿਵ ਕੰਪਨੀ ਸੁਸਾਇਟੀ ਤੋਂ ਦੂਜੀ ਸੁਸਾਇਟੀ ਨੂੰ। ਇਹ ਹੈਗਾ ਜੀ section 13 of the Punjab Cooperative Societies Act 1961। ਹੁਣ ਤੁਸੀਂ ਸਕਰੀਨ ਤੇ ਦੂਜੇ ਪੇਜ ਤੇ ਨਜ਼ਰ ਮਾਰੋ, ਇਹ ਵੀ ਐਕਟ 1961 ਦਾ ਹੀ ਪੇਜ ਹੈ। ਇਹਦੇ ਵਿੱਚ ਸੈਕਸ਼ਨ 80 ਕੀ ਕਹਿੰਦਾ, ਅੰਗਰੇਜ਼ੀ 'ਚ ਮੈਂ ਤੁਹਾਨੂੰ ਇਹਦਾ ਪੰਜਾਬੀ ਉਲੱਥਾ ਕਰ ਦਿੰਦਾ। ਉਹ ਕਹਿੰਦਾ ਜੀ, ਜਿਹੜੀ ਵੀ ਇਹ ਕੋਆਪਰੇਟਿਵ ਸੁਸਾਇਟੀ ਥੱਲੇ ਕੋਈ ਐਂਟੀਟੀ ਬਣੀ ਹੁੰਦੀ ਆ, ਉਹਦੇ ਉੱਤੇ ਪ੍ਰੋਵੀਜ਼ਨਸ ਆਫ ਕੰਪਨੀਜ਼ ਐਕਟ 1956 ਲਾਗੂ ਨਹੀਂ ਹੁੰਦੇ। ਇਹਦੇ ਮਤਲਬ ਇਹ ਆ ਕਿ ਜਦੋਂ ਇਹ ਕੰਪਨੀ ਜਿਹੜੀ ਹੈਗੀ ਆ Altus, ਉਹ ਬਣੀ private limited company under Companies Act 1956, ਤੇ ਜਿਹੜੀ Altus ਹੈ ਉਹ ਪ੍ਰਾਈਵੇਟ ਕੰਪਨੀ ਹੋ ਗਈ, ਤੇ ਜਿਹੜੀ Greater Punjab Cooperative House Builder Society ਆ ਉਹ ਬਣੀ 1961 ਦੇ ਐਕਟ ਮੁਤਾਬਕ। ਤੇ ਫਿਰ ਇਹ ਤਾਂ ਦੀ ਸਾਂਝ ਪੈ ਨਹੀਂ ਸਕਦੀ ਸੀ, ਇਹਨਾਂ ਦੇ ਜੁਆਇੰਟ ਵੈਂਚਰ ਹੋ ਨਹੀਂ ਸਕਦਾ ਸੀ। ਪਰ ਕਾਨੂੰਨ ਦੀਆਂ ਧੱਜੀਆਂ ਉਡਾਉਂਦੀ ਬਾਦਲ ਸਰਕਾਰ ਨੇ ਵਿਚਾਰੀ ਗਾਂ ਨੂੰ ਕਾਲੇ ਝੋਟੇ ਨਾਲ ਬੰਨ੍ਹਤਾ ਯਾਰੋ। ਪਤਾ ਨਹੀਂ ਹੁਣ ਰੋਣਾ ਚਾਹੀਦਾ ਕਿ ਹੱਸਣਾ ਚਾਹੀਦਾ, ਮੈਨੂੰ ਸਮਝ ਨਹੀਂ ਆ ਰਹੀ। ਸੁਖਬੀਰ ਬਾਦਲ ਦੇ ਬਾਪੂ ਜੀ ਨੇ ਇਹ ਕੰਮ ਕਰਤਾ, ਪਰ ਬਾਪੂ ਜੀ ਤਾਂ ਨਾਂ ਵਜੋਂ ਹੀ ਮੁੱਖ ਮੰਤਰੀ ਸੀ, ਤੁਸੀਂ ਜਾਣਦੇ ਹੋ। ਅਸਲ ਮੁੱਖ ਮੰਤਰੀ ਉਸ ਸਰਕਾਰ ਦੇ ਵਿੱਚ ਮੇਰੇ ਸਮਝ ਦੇ ਮੁਤਾਬਕ ਸੁਖਬੀਰ ਬਾਦਲ ਹੀ ਸੀ, ਜਿਹੜਾ ਸਰਕਾਰ ਨੂੰ ਚਲਾਉਂਦਾ ਸੀ, ਜਿਹੜਾ ਸਰਕਾਰ ਨੂੰ ਨਚਾਉਂਦਾ ਕਹਾਂ ਤਾਂ ਜ਼ਿਆਦਾ ਬਿਹਤਰ ਹੋਏਗਾ। ਸਰਕਾਰ ਨੂੰ ਨਚਾਉਂਦਾ ਸੀ ਸੁਖਬੀਰ ਬਾਦਲ, ਤੇ ਉਹ ਉਸ ਵੇਲੇ ਇਸ ਕੰਮ ਨੂੰ ਇਸ ਸਰਕਾਰ ਨੇ ਨੇਪਰੇ ਚਾੜ੍ਹਿਆ, ਕਾਨੂੰਨ ਦੀ ਉਲੰਘਣਾ ਕੀਤੀ। ਅੱਗੇ ਵੇਖ ਲਓ, ਸਾਰੀ ਅਫਸਰਸ਼ਾਹੀ ਉਸ ਵੇਲੇ ਚੁੱਪ ਰਹੀ, IAS PCS ਅਫਸਰ ਚੁੱਪ ਰਹੇ, ਸਕੱਤਰ, ਉਪ ਸਕੱਤਰ, ਮੁੱਖ ਸਕੱਤਰ ਸਭ ਚੁੱਪ ਰਹੇ। ਕੀ ਫਾਇਦਾ ਸੀ ਉਹਨਾਂ ਨੂੰ ਚੁੱਪ ਰਹਿ ਕੇ? ਇਹ ਸਾਨੂੰ ਹਜੇ ਜਾਣਕਾਰੀ ਪ੍ਰਾਪਤ ਨਹੀਂ ਹੋਈ ਕਿ ਵਾਕਿਆ ਹੀ ਉਹਨਾਂ ਨੂੰ ਵੀ ਕੋਈ ਫਾਇਦਾ ਹੋਇਆ ਜਾਂ ਨਹੀਂ ਹੋਇਆ। ਹੁਣ ਅੱਗੇ ਆਉਂਦੇ ਆ ਜੀ, ਹੋਰ ਸੁਣੋ। 2014 ਚ ਪ੍ਰੋਜੈਕਟ ਕੰਪਲੀਟ ਨਾ ਹੋ ਸਕਿਆ, ਪਰ 2017 ਤੱਕ ਕਿ ਕੰਪਨੀ ਦੀ ਮੈਨੇਜਮੈਂਟ ਚੁੱਪ ਰਹੀ। ਉਦੋਂ ਬਾਅਦ ਇਹਨਾਂ ਨੂੰ ਹੋਸ਼ ਆਉਂਦੀ ਆ ਅਖੀਰ ਜੇ 'ਚ ਜਾ ਕੇ, ਇਹ ਫਿਰ ਐਕਸਟੈਂਸ਼ਨ ਲਈ ਅਪਲਾਈ ਕਰਦੇ ਆ। ਉਦੋਂ ਸਰਕਾਰ ਬਣ ਜਾਂਦੀ ਆ ਮਹਾਰਾਜਾ ਕੈਪਟਨ ਅਮਰਿੰਦਰ ਸਿੰਘ ਦੀ। ਨਾਲ ਉਹਨਾਂ ਦੇ ਹੁੰਦੇ ਆ ਚੀਫ ਪਾਰਲੀਮੈਂਟਰੀ ਸੈਕਟਰੀ ਸੁਰੇਸ਼ ਕੁਮਾਰ ਕਰਤਾ ਧਰਤਾ, ਦੂਜਾ ਕਰਤਾ ਧਰਤਾ ਹੁੰਦਾ ਭਰਤਿੰਦਰ ਸਿੰਘ ਚਾਹਲ, ਤੇ ਨਾਲ ਉਹਨਾਂ ਇੱਕ ਮੀਡੀਆ ਐਡਵਾਈਜ਼ਰ ਹੁੰਦਾ ਜਿਹੜਾ ਸਰਕਾਰ ਦੀ ਬੱਲੇ ਬੱਲੇ ਕਰਾਉਂਦਾ ਅਖਬਾਰਾਂ 'ਚ ਹਮੇਸ਼ਾ ਹੀ, ਭਾਵੇਂ ਸਰਕਾਰ ਮਾਰੀ ਚੱਲੇ ਠੱਗੀਆਂ, ਉਹਦਾ ਨਾਂ ਸੀਗਾ ਰਵੀਨ ਠੁਕਰਾਲ।
ਹੋਰ ਬੜੇ OSD ਸੀਗੇ ਕੈਪਟਨ ਅਮਰਿੰਦਰ ਦੇ, ਬੜੇ ਫੌਜੀ ਇਕੱਠੇ ਕੀਤੇ ਸੀ, OSD ਲਾਏ ਹੋਏ ਸੀ। ਕਿਸੇ ਨੇ ਧਿਆਨ ਨਹੀਂ ਦਿੱਤਾ ਜਾਂ ਧਿਆਨ ਨਹੀਂ ਦਿੱਤਾ ਜਾਂ ਸ਼ਾਮਲ ਹੋ ਗਏ ਠੱਗੀ 'ਚ। 2018 'ਚ ਮਹਾਰਾਜਾ ਕੈਪਟਨ ਅਮਰਿੰਦਰ ਸਿੰਘ ਸਾਹਿਬ ਨੇ ਐਕਸਟੈਂਸ਼ਨ ਦੇ ਦਿੱਤੀ। ਕੀ ਕਹਿੰਦੇ? ਪੋਸਟ ਫੈਕਟੋ ਬੈਕ ਡੇਟ 'ਚ 2014 ਤੱਕ ਪ੍ਰੋਜੈਕਟ ਬਣਨਾ ਸੀ, 2017 ਤੱਕ ਸੁੱਤੇ ਰਹੇ ਮੈਨੇਜਮੈਂਟ ਵਾਲੇ ਤੇ 2017 ਤੋਂ ਬਾਅਦ 18 'ਚ ਕੈਪਟਨ ਦੀ ਸਰਕਾਰ ਨੇ ਪੋਸਟ ਫੈਕਟੋ ਅਪਰੂਵਲ ਦੇਤੀ ਪਿਛਲੀ ਡੇਟ ਤੋਂ। ਨਾਲ ਲਾਤੀਆਂ ਕਹਿੰਦੇ ਜੀ ਪੈਨਲਟੀਆਂ, ਵੀ ਸਰਕਾਰ ਦੇ ਖਜ਼ਾਨੇ ਨੂੰ ਫਾਇਦਾ ਹੋਊਗਾ, ਇਹਨਾਂ ਤੋਂ ਜੁਰਮਾਨਾ ਲਾਤਾ। ਦੋਸਤੋ, ਜੁਰਮਾਨਾ ਅੱਜ ਤੱਕ ਨਹੀਂ ਦਿੱਤਾ ਇਸ ਕੰਪਨੀ ਨੇ। ਅੱਜ ਤੱਕ ਇੱਕ ਨਵੇਂ ਪੈਸੇ ਦੀ ਪੈਨਲਟੀ ਜਿਹੜੀ ਕਾਗਜ਼ਾਂ 'ਚ ਲੱਗਦੀ ਰਹੀ, ਇਹਨਾਂ ਨੇ ਦਿੱਤੀ ਨਹੀਂ। ਪਰ ਹੁਣ ਪ੍ਰੋਜੈਕਟ ਦਾ ਰਕਬਾ ਕਹਿੰਦੇ ਜੀ ਹੋ ਗਿਆ 500 ਏਕੜ। ਪਹਿਲਾਂ 170 ਤੋਂ ਸ਼ੁਰੂ ਹੋਇਆ, ਫਿਰ 386 ਹੋ ਗਿਆ, ਹੁਣ 500 ਏਕੜ ਹੋ ਗਿਆ। ਤੇ ਇਹ ਤੋਂ ਪਹਿਲਾਂ ਕੰਪਨੀ ਡਿਫਾਲਟਰ ਆ, ਸਰਕਾਰ ਦੇ ਖਜ਼ਾਨੇ 'ਚ ਬਣਦੀ ਫੀਸ ਭਰਦੀ ਨਹੀਂ। CLU, external development charge, internal development charge, licence fees. ਜਦੋਂ ਫੀਸ ਭਰਨ ਲਈ ਪੈਸੇ ਹੈ ਨਹੀਂ ਤੇ ਤੁਸੀਂ ਭਾਈ ਆਹ ਰਕਬਾ ਹੋਰ ਕਿਵੇਂ ਖਰੀਦੀ ਜਾਂਦੇ ਹੋ? ਕੋਈ ਪੁੱਛਣ ਵਾਲਾ ਨਹੀਂ। ਸਰਕਾਰੀ ਖਜ਼ਾਨੇ ਨੂੰ ਕਰੋੜਾਂ ਰੁਪਏ ਦਾ ਚੂਨਾ ਲਾਉਂਦੀ ਹੋਈ ਕੰਪਨੀ ਮੌਜ ਮਸਤੀ ਕਰਦੀ ਅੱਗੇ ਵੱਧਦੀ ਜਾਂਦੀ ਆ, ਪਲਾਟ ਵੇਚਦੀ ਜਾਂਦੀ ਆ। ਕੰਪਲੀਸ਼ਨ ਸਰਟੀਫਿਕੇਟ ਇਹਦੇ ਕੋਲ ਹੈ ਨਹੀਂ ਸੀ। ਖੈਰ, ਇਹ ਖਬਰ ਨਾਲ ਕੋਈ ਸੰਬੰਧ ਨਹੀਂ, ਇਹ ਵੱਖਰੀ ਜਿਹੀ ਗੱਲ ਆ ਕਿ ਕੈਪਟਨ ਅਮਰਿੰਦਰ ਸਿੰਘ ਦਾ ਇੱਕ ਮਹਲਨੁਮਾ ਘਰ ਬਣਿਆ, ਸਿਸਵਾਂ ਫਾਰਮ ਹਾਊਸ। ਉਹਦੇ ਬਹੁਤ ਵੱਡਾ ਮਤਲਬ ਕਿ ਰਕਬਾ, ਬਹੁਤ ਸਾਰੇ ਪੈਸੇ ਲੱਗੇ ਤੇ ਫਿਰ ਉੱਥੇ ਚੱਲਦੀਆਂ ਸੀ ਸ਼ਾਮ ਨੂੰ ਮਹਿਫਲਾਂ। ਉਹਦੇ ਵਿੱਚ ਆਉਂਦੇ ਸੀ ਦੇਸੀ, ਵਿਦੇਸ਼ੀ ਤੇ ਪਾਕਿਸਤਾਨੀ ਮਹਿਮਾਨ। ਫਿਰ ਉੱਥੇ ਹੁੰਦੀਆਂ ਸੀ ਗਜ਼ਲਾਂ ਤੇ ਸ਼ੇਰੋ ਸ਼ਾਇਰੀ। ਤੇ ਅੱਜ ਕੱਲ੍ਹ ਕੈਪਟਨ ਅਮਰਿੰਦਰ ਸਿੰਘ ਚੱਕ ਕੇ ਬੋਰੀ ਬਿਸਤਰਾ ਜਾ ਵੜੇ ਨੇ ਮੋਦੀ ਦੇ ਘਰੇ, ਉੱਥੇ ਲਾ ਲਏ ਡੇਰੇ ਤੇ ਕਹਿੰਦੇ ਆ ਜੀ ਪੰਜਾਬ 'ਚ ਮੋਦੀ ਨੂੰ ਚੋਣ ਜਿਤਾਊਂਗਾ। ਸਾਡੇ ਸਧਾਰਨ ਜਿਹੇ ਘਰੋਂ ਆਇਆ ਮੁੰਡਾ ਮੁੱਖ ਮੰਤਰੀ ਭਗਵੰਤ ਮਾਨ, ਇਹਨੂੰ ਕੰਨੋਂ ਕੰਨ ਲੱਗਦਾ ਖਬਰ ਹੀ ਨਹੀਂ, ਸੁੱਤਾ ਪਿਆ ਵਿਚਾਰਾ। ਉਹਨੂੰ ਜਗਾਉਣ ਦੀ ਕੋਸ਼ਿਸ਼ ਅਸੀਂ ਅੱਜ ਪੰਜਾਬ ਦਸਤਾਵੇਜ਼ ਵੱਲੋਂ ਕਰ ਰਹੇ ਹਾਂ। ਪਿਛਲੀਆਂ ਸਰਕਾਰਾਂ ਲੈ ਗਈਆਂ ਲੁੱਟ ਕੇ ਪੰਜਾਬ ਨੂੰ। ਭਗਵੰਤ ਮਾਨ ਜੀ, ਤੁਸੀਂ ਜਾਗੋ ਤੇ ਸੰਭਾਲੋ ਪੰਜਾਬ ਨੂੰ, ਉਮੀਦ ਹੈ ਤੁਹਾਡੇ ਤੋਂ। ਲਓ ਜੀ, ਹੁਣ ਆਉਂਦੇ ਆ ਸੰਨ 2021 ਤੇ। ਜੁਆਇੰਟ ਵੈਂਚਰ ਪ੍ਰੋਜੈਕਟ 2020 ਤੱਕ ਕੰਪਲੀਟ ਹੋਣਾ ਸੀ, ਪਰ ਹੋਇਆ ਨਹੀਂ। ਨਵੇਂ ਸਿਰੇ ਤੋਂ ਐਕਸਟੈਂਸ਼ਨ ਫਿਰ ਮੰਗੀ ਜਾਂਦੀ ਹੈ ਨਵੀਂ ਸਰਕਾਰ ਤੋਂ। ਉਸ ਵਕਤ ਹਾਊਸਿੰਗ ਮੰਤਰੀ ਹੁੰਦੇ ਆ ਜੀ ਅਮਨ ਅਰੋੜਾ, ਲੰਮੇ ਲੰਜੇ ਗੋਰੇ ਚਿੱਟੇ ਵਧੀਆ ਬੰਦੇ ਹਾਊਸਿੰਗ ਮੰਤਰੀ। ਪਤਾ ਨਹੀਂ ਅਫਸਰ ਕਿਵੇਂ ਅਰੋੜਾ ਸਾਹਿਬ ਨੂੰ ਦੱਸੇ ਦੁੱਸੇ ਬਿਨਾਂ ਹੀ ਫੇਰ ਇਸ ਠੱਗ ਕੰਪਨੀ ਨੂੰ ਅਪਰੂਵਲ ਦੇ ਦਿੰਦੇ ਆ।
ਤੇ ਫਿਰ ਨਕਸ਼ਾ ਰਿਵਾਈਜ਼ ਹੋ ਜਾਂਦਾ। ਇਸ ਵਾਰ ਕੰਪਨੀ ਕਹਿੰਦੀ ਆ ਵੀ 900 ਏਕੜ ਦਾ ਪ੍ਰੋਜੈਕਟ ਅਪਰੂਵ ਕਰ ਦਿਓ ਜੀ, ਪਰ ਗਮਾਡਾ ਵਾਲੇ ਕਹਿੰਦੇ ਆ ਜੀ ਨਾ ਕਰੋ ਇੱਦਾਂ, ਪਹਿਲਾਂ ਤੁਸੀਂ ਪਿਛਲੇ ਪੈਸੇ ਭਰੇ ਨਹੀਂ ਤੇ ਕਿਤੇ ਕਿਸੇ ਪੱਤਰਕਾਰਾਂ ਨੂੰ ਸੁਹਿਰਦ ਨੂੰ ਪਤਾ ਲੱਗ ਗਿਆ ਤੇ ਰੌਲਾ ਪੈ ਜਾਊ। ਤੁਸੀਂ ਪਹਿਲਾਂ ਹੀ 800-900 ਕਰੋੜ ਰੁਪਈਆ ਗਮਾਡਾ ਦਾ ਭਰਨਾ, ਉਹ ਤੁਸੀਂ ਭਰਿਆ ਨਹੀਂ, ਹੁਣ 900 ਏਕੜ ਤੁਸੀਂ ਕਰਾਉਣ ਨੂੰ ਫਿਰਦੇ ਹੋ। ਉਹ ਨਾ ਹੋਇਆ 400 ਏਕੜ, ਪ੍ਰੋਕਲੇਮਡ ਅਫੈਂਡਰ ਪਹਿਲਾਂ ਹੋ ਚੁੱਕੇ ਆ, ਪੈਨਲਟੀ ਕੋਈ ਨਾ ਭਰੀ ਨਹੀਂ। ਹੁਣ ਦਸੰਬਰ 2023 ਤੱਕ ਇਹਨਾਂ ਦਾ ਪ੍ਰੋਜੈਕਟ ਦੁਬਾਰਾ ਅਪਰੂਵ ਕਰਤਾ ਨਵੀਂ ਸਰਕਾਰ ਹੁੰਦੇ ਹੋਏ ਇਸ ਅਫਸਰਸ਼ਾਹੀ ਨੇ। ਪਿਛਲੀਆਂ ਪੈਨਲਟੀਆਂ ਭਰੀਆਂ ਨਹੀਂ, ਕੰਪਲੀਸ਼ਨ ਸਰਟੀਫਿਕੇਟ ਨਾ ਪਹਿਲਾਂ ਸੀ ਨਾ ਹੋਣਾ, ਪਰ ਪਲਾਟ ਵੇਚੀ ਜਾਂਦੇ ਆ। ਅੱਗੇ ਦੱਸਦੀ 2965 ਜਿਹੜੇ ਆ ਪਲਾਟ ਇਹਨਾਂ ਨੇ ਵੇਚਤੇ, ਕਬਜ਼ਾ ਬਹੁਤਿਆਂ ਦਾ ਦਿੱਤਾ ਨਹੀਂ, ਲੋਕਾਂ ਦੇ ਸਿਰ ਲੋਨ ਚੜ੍ਹ ਗਿਆ। ਪੁੱਛੋ ਗਮਾਡਾ ਨੂੰ, ਜਦੋਂ ਰੈਰਾ ਦੀ ਰਜਿਸਟ੍ਰੇਸ਼ਨ ਨਵੰਬਰ 2022 ਦੇ ਵਿੱਚ ਐਕਸਪਾਇਰ ਹੋ ਗਈ ਤੇ ਫਿਰ ਤੁਸੀਂ ਮੌਜੂਦਾ ਸਰਕਾਰ ਸਮੇਂ ਇਸ ਕੰਪਨੀ ਨੂੰ ਦਸੰਬਰ 30 2022 ਤੋਂ ਲੈ ਕੇ ਦਸੰਬਰ 30 2023 ਤੱਕ ਪ੍ਰੋਜੈਕਟ ਅਪਰੂਵ ਕਿਵੇਂ ਕਰਤਾ? ਕਹਿੰਦੇ ਉਦੋਂ ਤੱਕ ਬਣਾ ਲਓ, ਹੋਰ ਟਾਈਮ ਦੇ ਦਿੰਦੇ ਆ। ਜਦੋਂ ਭਾਈ ਸਾਹਿਬ ਰੈਰਾ ਦਾ ਹੀ ਰਜਿਸਟ੍ਰੇਸ਼ਨ ਖਤਮ ਹੋ ਗਈ, ਤੁਸੀਂ ਪ੍ਰੋਜੈਕਟ ਅਪਰੂਵ ਕਰ ਨਹੀਂ ਸਕਦੇ ਸੀ। ਹੋਰ ਦੱਸਦੇ ਆ ਤੁਹਾਨੂੰ, 1000 ਕਰੋੜ ਦੀਆਂ CLU, EDC, IDC licence ਫੀਸਾਂ ਇਹਨਾਂ ਸਿਰ ਖੜੀਆਂ। ਫਿਰ ਅਰੋੜਾ ਸਾਹਿਬ ਤੁਹਾਡੇ ਹੁੰਦੇ ਹੋਏ ਇਹਨਾਂ ਅਫਸਰਾਂ ਦੀ ਇਹ ਜੁਰਤ ਪਈ ਕਿਵੇਂ, ਸਮਝਾਓ ਮੈਨੂੰ। ਤੇ ਗਲਤ ਕੰਮ ਹੋ ਕਿਵੇਂ ਗਿਆ ਤੁਹਾਡੇ ਹੁੰਦੇ ਹੋਏ? ਤੁਸੀਂ ਤਾਂ ਪੰਜਾਬ ਹਿਤੈਸ਼ੀ ਹੋ, ਤੁਹਾਨੂੰ ਮੈਂ ਮਿਲਦਾ ਰਿਹਾ, ਗੱਲਾਂ ਤੁਸੀਂ ਬਹੁਤ ਵਧੀਆ ਕਰਦੇ ਰਹੇ ਹੋ। ਤੁਹਾਡੇ ਪਿਤਾ ਜੀ ਜੰਗਲਾਤ ਮੰਤਰੀ ਹੁੰਦੇ ਸੀ ਕਿਸੇ ਜ਼ਮਾਨੇ 'ਚ, ਜਦੋਂ ਮੈਂ ਇੰਡੀਅਨ ਐਕਸਪ੍ਰੈਸ ਸੀ, ਉਹਨਾਂ ਨੂੰ ਵੀ ਮਿਲਦਾ ਰਿਹਾ। ਤੁਹਾਡੇ ਘਰੇ ਸੁਨਾਮ ਜਾ ਕੇ ਰਾਤ ਨੂੰ ਡਿਨਰ ਕਰਕੇ ਵੀ ਆਇਆ, ਤੁਸੀਂ ਵੀ ਉੱਥੇ ਸੀ। ਖੈਰ ਉਹ ਤਾਂ ਬਹੁਤ ਇਮਾਨਦਾਰ ਬੰਦੇ ਗਿਣੇ ਜਾਂਦੇ ਸੀ, ਸਾਊ ਤੇ ਸ਼ਰੀਫ ਆਦਮੀ ਸੀ। ਗ੍ਰੇਟਰ ਪੰਜਾਬ ਸੁਸਾਇਟੀ 'ਚ ਸਾਰੇ ਬਜ਼ੁਰਗ ਇਨਵੈਸਟਰ ਨੇ, ਰਿਟਾਇਰਡ ਬੰਦੇ ਨੇ, ਸਾਰੇ ਆਪਣੀ ਨੌਕਰੀ ਦੀ ਪੂੰਜੀ ਲਾ ਕੇ ਉਹਨਾਂ ਨੇ ਪਲਾਟ ਖਰੀਦੇ, ਕਬਜ਼ੇ ਉਹਨਾਂ ਨੂੰ ਮਿਲ ਨਹੀਂ ਰਹੇ। ਇਸ ਕੰਪਨੀ ਨੇ, ਸੁਸਾਇਟੀ ਨੇ ਜਨਰਲ ਬਾਡੀ ਮੀਟਿੰਗ ਕਦੇ ਕੀਤੀ ਨਹੀਂ, ਕੋਆਪਰੇਟਿਵ ਮਹਿਕਮੇ ਨੇ ਆਡਿਟ ਸਹੀ ਤਰੀਕੇ ਕਰਕੇ ਕਦੇ ਦੱਸਿਆ ਨਹੀਂ। ਪਤਾ ਤਾਂ ਇਹ ਲੱਗਿਆ ਜਿਹੜਾ ਕੋਆਪਰੇਟਿਵ ਵਿਭਾਗ ਹੈ ਇਹਦੇ ਇੰਸਪੈਕਟਰਾਂ ਤੱਕ ਨੂੰ ਪਲਾਟ ਦਿੱਤੇ ਵੇ ਆ, ਉੱਪਰ ਦੀ ਗੱਲ ਤਾਂ ਤੁਸੀਂ ਛੱਡੋ। ਤੇ ਪ੍ਰੋਸੀਡਿੰਗ ਬੁੱਕ ਇਹਨਾਂ ਦੀ ਉਪਲਬਧ ਹੁੰਦੀ ਨਹੀਂ, ਕਰਾਉਂਦੇ ਹੀ ਨਹੀਂ। ਸੁਸਾਇਟੀ ਦੀ ਵੈਬਸਾਈਟ ਤੇ, ਹਰ ਸੁਸਾਇਟੀ ਦੀ ਵੈਬਸਾਈਟ ਤੇ 23/8/2012 ਦੇ ਆਦੇਸ਼ ਮੁਤਾਬਕ ਸਾਰਾ ਕੁਝ ਪੋਸਟ ਕੀਤਾ ਜਾਣਾ ਚਾਹੀਦਾ, ਅਪਲੋਡ ਹੋਇਆ ਹੋਣਾ ਚਾਹੀਦਾ ਹਰ ਕਿਸਮ ਦੀ ਜਾਣਕਾਰੀ। ਪਰ ਇਹ ਨਾ ਰੇਰਾ ਨੰਬਰ ਦੱਸਦੇ ਆ, ਨਾ ਇਹਨਾਂ ਦੇ ਡਾਇਰੈਕਟਰਾਂ ਦਾ ਪੱਕਾ ਐਡਰੈਸ ਕੋਈ ਦੱਸਦੇ ਆ। ਸਾਰਿਆਂ ਦਾ ਇੱਕੋ ਐਡਰੈਸ ਦਫ਼ਤਰ ਦਾ, ਜਿਵੇਂ ਇਹਨਾਂ ਦਾ ਘਰ ਹੁੰਦਾ ਹੀ ਨਹੀਂ, ਇਹ ਰਹਿੰਦੇ ਕਿੱਥੇ ਆ ਪਤਾ ਹੀ ਨਹੀਂ, ਜੇ ਲੱਭਣ ਜਾਓ ਲੱਭਦੇ ਨਹੀਂ, ਦੇਖਣ ਜਾਓ ਦਿਖਦੇ ਨਹੀਂ। ਇੱਕੋ ਬੰਦਾ ਤੁਰਿਆ ਫਿਰਦਾ, ਉਹਦਾ ਨਾਂ ਅਵਤਾਰ ਸਿੰਘ ਲਾਇਜ਼ਨਿੰਗ ਆਫੀਸਰ, ਜਿਹਦਾ ਜ਼ਿਕਰ ਅਸੀਂ ਆਪਣੇ ਪਿਛਲੇ ਐਪੀਸੋਡ ਦੇ ਵਿੱਚ ਕੀਤਾ। ਕਹਿੰਦਾ ਸੀ ਤੱਗੜ ਸਾਹਿਬ ਤੁਹਾਨੂੰ ਮਿਲਣਾ, ਮਿਲ ਕੇ ਤੁਹਾਨੂੰ ਸਾਰੀ ਗੱਲਬਾਤ ਦੱਸਣੀ ਹੈ। ਖੈਰ ਜਦੋਂ ਫਿਰ ਮੈਂ ਨਾ ਮਿਲਿਆ, ਉਦੋਂ ਬਾਅਦ ਉਹਨੇ ਮੇਰੇ ਨਾਲ ਬਹੁਤਾ ਸੰਪਰਕ ਕਰਨਾ ਛੱਡਤਾ। ਮੈਂ ਕਿਹਾ ਜੀ ਵਾਹ ਭਲਾ। ਤੇ ਅੱਗੇ ਦੱਸਦੇ ਹਾਂ। ਤਾਂ ਦੋਸਤੋ, ਇੱਥੇ ਮੈਂ ਪੁੱਛਣਾ ਚਾਹੁੰਦਾ ਸਹਿਕਾਰਤਾ ਵਿਭਾਗ ਦੇ ਰਜਿਸਟਰਾਰ ਨੂੰ, ਜਿਹੜਾ ਵੀ ਹੈਗਾ, ਵੀ ਤੇਰੇ ਨੱਕ ਹੇਠ ਨਿਊ ਚੰਡੀਗੜ੍ਹ ਦੇ ਵਿੱਚ ਆਹ ਕੁਛ ਹੋਈ ਜਾਂਦਾ ਤੇ ਤੂੰ ਸੁੱਤਾ ਪਿਆ, ਤੇ ਨਾਲੇ ਸੁੱਤਾ ਪਿਆ ਮੋਹਾਲੀ ਦਾ ਡਿਪਟੀ ਰਜਿਸਟਰਾਰ ਗੈਵੀ ਢਿੱਲੋਂ, ਉਹਦਾ ਨਿਕਨੇਮ ਗੈਵੀ ਆ, ਪੂਰਾ ਮੈਨੂੰ ਪਤਾ ਨਹੀਂ। ਤੇ ਉਹ ਕਹਿੰਦਾ ਜੀ ਮੈਂ ਤਾਂ ਦਬਾਅ ਹੇਠ ਕਦੇ ਆਇਆ ਨਹੀਂ, ਗਲਤ ਕੰਮ ਮੈਂ ਕਦੇ ਕੀਤਾ ਨਹੀਂ, ਕਦੋਂ ਦੇ ਮੈਂ ਸਵਾਲ ਭੇਜੀ ਜਾਂਦਾ, 5 ਦਿਨ ਹੋ ਗਏ। ਮੈਂ ਕਿਹਾ ਬਾਈ ਜੀ ਜਵਾਬ ਦੇ ਦਿਓ, ਹਿਸਾਬ ਲਾ ਦਿਓ, ਦੱਸੋ ਕੀ ਆ। ਕਹਿੰਦੇ ਜੀ ਹੇਠਾਂ ਗੱਲ ਕਰ ਲਓ AR ਨਾਲ। ਮੈਂ ਜੀ ਐਂ ਫਿਰ AR ਤਾਂ ਕਹੂ ਹੇਠਾਂ ਇੰਸਪੈਕਟਰ ਨਾਲ ਕਰ ਲਓ, ਇੰਸਪੈਕਟਰ ਕਹੂ ਹੇਠਾਂ ਚਪੜਾਸੀ ਨਾਲ ਕਰ ਲਓ, then there is no end to this chain. ਖੈਰ ਮੈਂ ਕੀਤੀ ਨਾ, ਅੱਜ ਵੀ ਸਵਾਲ ਭੇਜੇ, ਤੁਸੀਂ ਸਕਰੀਨ ਤੇ ਵੀ ਨਜ਼ਰ ਮਾਰ ਲਓ, ਜਿਹੜੇ ਸਵਾਲ ਮੈਂ ਬਣਾਏ ਔਰ ਸਰਕਾਰ ਨੂੰ ਭੇਜੇ ਸਹਿਕਾਰਤਾ ਮਹਿਕਮੇ ਨੂੰ, ਤੇ ਜਿਹੜੇ ਸਵਾਲ ਮੈਂ ਬਣਾਏ ਭੇਜੇ ਗਮਾਡਾ ਨੂੰ, ਤੇ ਫੇਰ ਜਿਹੜਾ ਰਾਜੀਵ ਗੁਪਤਾ ਇਹਨਾਂ ਦਾ CA GMADA ਦਾ, ਉਹ ਕਹਿੰਦਾ ਮਾਮਲਾ ਇਹ PUDA ਦਾ, PUDA ਦੀ ਜਿਹੜੀ ਹੈਗੀ ਆ ਗਾਹਾਂ ਮੁੱਖ ਅਫਸਰ ਚੀਫ, ਉਹਦਾ ਨਾਂ ਹੈ ਪੁਨੀਤ ਰਿਆਤ, ਉਹਨੂੰ ਭੇਜੇ, ਜਵਾਬ ਨਹੀਂ ਆਇਆ, ਕਿਸੇ ਦਾ ਜਵਾਬ ਨਹੀਂ ਆਇਆ, ਨਾ ਕੋਆਪਰੇਟਿਵ ਮਹਿਕਮੇ ਦਾ, ਨਾ ਗਮਾਡਾ PUDA ਦਾ। ਤੇ ਫਿਰ ਮੈਂ ਆਖਰਕਾਰ ਇਹ ਸਵਾਲ, ਇਹ ਸਾਰੇ ਖਬਰ ਆਮ ਆਦਮੀ ਪਾਰਟੀ ਦੇ ਇੱਕ ਅਹੁਦੇਦਾਰ ਨੂੰ ਭੇਜਤੇ। ਹੁਣ ਵੇਖਦੇ ਹਾਂ, ਉਮੀਦ ਕਰਦੇ ਹਾਂ ਉਹ ਗੱਲ ਅੱਗੇ ਟਿਕਾਣੇ ਤੇ ਪਹੁੰਚਾਉਂਦਾ ਕਿ ਨਹੀਂ ਪਹੁੰਚਾਉਂਦਾ, ਉਹ ਹੈਲਪਫੁਲ ਰਹਿੰਦਾ ਕਿ ਨਹੀਂ ਰਹਿੰਦਾ। ਖੈਰ ਸਾਨੂੰ ਤਾਂ ਉਮੀਦ ਆ ਮੁੱਖ ਮੰਤਰੀ bhagwant mann ਤੋਂ ਕਿ ਉਹ ਹੁਣ ਇਹ 'ਚ ਕਰਦਾ ਕੀ ਹੈ। ਇਸ ਕੰਪਨੀ ਯਾਨੀ ਕਹੋ ਕੋਆਪਰੇਟਿਵ ਹਾਊਸਿੰਗ ਸੁਸਾਇਟੀ ਦੀ ਪਹਿਲੀ ਸ਼ਿਕਾਇਤ 2012 'ਚ ਕੀਤੀ ਗਈ, ਫਿਰ 2017 'ਚ ਬਹੁਤ ਹੋਈਆਂ, ਸਾਰੀਆਂ ਸ਼ਿਕਾਇਤਾਂ ਦੱਬੀਆਂ ਗਈਆਂ, ਕਾਰਵਾਈ ਕਿਸੇ ਤੇ ਨਹੀਂ ਹੋਈ। ਹੁਣ ਹਾਈ ਕੋਰਟ 'ਚ ਪਾਈ ਆ ਪਟੀਸ਼ਨ ਇਸ ਕੰਪਨੀ ਨੇ, ਇਸ ਸੁਸਾਇਟੀ ਨੇ। ਉਹ ਕਹਿੰਦੇ ਆ ਜੀ ਸਾਡੇ ਪੈਨਲਟੀਆਂ ਬਹੁਤ ਲੱਗੀਆਂ ਤੇ ਸਰਕਾਰ ਨੂੰ ਕਹੋ ਪੈਨਲਟੀਆਂ ਮਾਫ ਕਰ ਦੇ, ਸਾਨੂੰ ਪੈਨਲਟੀਆਂ ਉਸ ਰੇਟ ਤੇ ਲਾਵੇ ਸਰਕਾਰ ਜਿਹੜੀ ਕਿਸਾਨਾਂ ਤੇ ਲੱਗਦੀ ਆ, ਕਿਉਂਕਿ ਅਸੀਂ ਤਾਂ ਲੋਕ ਸੇਵਾ ਕਰ ਰਹੇ ਹਾਂ, ਪੰਜਾਬ ਦੇ ਹਿੱਤ ਲਈ ਕੰਮ ਕਰ ਰਹੇ ਹਾਂ, ਹਾਊਸਿੰਗ ਲਈ ਸਸਤੇ ਪਲਾਟ ਉਪਲਬਧ ਕਰਾ ਰਹੇ ਹਾਂ। ਤੇ ਫਿਰ ਦੂਜੇ ਪਾਸੇ ਤੁਹਾਨੂੰ ਦੱਸਦਾ, ਇਹਨਾਂ ਦੀ ਭਾਈਵਾਲ ਕੰਪਨੀ Altus, ਉਹ ਇੱਕ ਵੱਖਰੇ ਕੇਸ ਦੇ ਵਿੱਚ ਕੰਜ਼ਿਊਮਰ ਕੋਰਟ ਨੂੰ ਕੀ ਕਹਿੰਦੀ ਆ? ਉਹ ਕਹਿੰਦੀ ਤੁਸੀਂ ਸਾਡੇ ਉਲਟ ਹੀ ਕੋਈ ਫੈਸਲਾ ਨਾ ਦੇ ਦਿਓ, ਸਾਡਾ ਮਾਮਲਾ ਹਾਈ ਕੋਰਟ ਚੱਲਦਾ। ਉਹ ਵੀਰੋ, ਹਾਈ ਕੋਰਟ ਦੇ ਵਿੱਚ ਜਿਹੜੀ ਪਟੀਸ਼ਨ ਪਾਈ ਆ, ਉਹਦੇ ਵਿੱਚ Altus ਦਾ ਜ਼ਿਕਰ ਹੀ ਨਹੀਂ। ਉਹਦੇ ਵਿੱਚ ਕੱਲੀ ਕੋਆਪਰੇਟਿਵ ਸੁਸਾਇਟੀ ਵੱਲੋਂ ਪਟੀਸ਼ਨ ਪਾਈ ਗਈ ਆ। Altus ਨੇ ਆਪਣਾ ਰਿਸ਼ਤਾ ਇਸ ਸੁਸਾਇਟੀ ਨਾਲ ਲੁਕੋ ਲਿਆ ਤੇ ਜਦੋਂ ਫਿਰ ਕੰਜ਼ਿਊਮਰ ਕੋਰਟ 'ਚ ਗੱਲ ਹੁੰਦੀ ਆ, ਉਦੋਂ ਇਹ ਸਾਡਾ ਕੇਸ ਚੱਲਦਾ। ਭਾਈ, ਤੁਸੀਂ ਤਾਂ ਉਹਦੇ ਵਿੱਚ ਪਾਰਟੀ ਨਹੀਂ, ਤੁਹਾਡਾ ਨਾਂ ਹੀ ਨਹੀਂ ਉੱਥੇ ਪਟੀਸ਼ਨ 'ਚ, ਤੇ ਫਿਰ ਤੁਹਾਡਾ ਕੇਸ ਕਾਹਦਾ ਹੋ ਗਿਆ? ਮਤਲਬ ਕਿ ਅਦਾਲਤਾਂ ਨੂੰ ਵੀ ਗੁੰਮਰਾਹ ਕਰਨ ਦੀਆਂ ਕੋਸ਼ਿਸ਼ਾਂ ਇਸ ਠੱਗ ਮਹਿਕਮੇ ਨੇ ਜਾਂ ਕਹੋ ਇਸ ਠੱਗ ਕੰਪਨੀ ਨੇ ਕੀਤੀਆਂ ਔਰ ਜਾਰੀ ਨੇ। ਲਓ ਹੁਣ ਗੱਲ ਸੁਣੋ ਇਕਨੋਮਿਕ ਵੀਕਰ ਸੈਕਸ਼ਨ ਸਕੀਮ ਦੀ। ਇਸ ਸਕੀਮ ਤਹਿਤ ਇਹ ਆਇਦ ਹੁੰਦਾ ਹਰ ਕਲੋਨਾਈਜ਼ਰ ਤੇ, ਤੁਸੀਂ ਗਰੀਬ ਗਰੂਬਿਆਂ ਲਈ ਸਸਤੇ ਫਲੈਟ ਬਣਾ ਕੇ ਦੇਣੇ ਆ, ਜਾਂ ਤੁਸੀਂ ਬਰਾਬਰ ਦੀ ਜ਼ਮੀਨ ਦੇਣੀ ਆ, ਜਾਂ ਫਿਰ ਤੁਸੀਂ ਉਹਦੇ ਬਰਾਬਰ ਦਾ ਮੁੱਲ ਪੈਸਾ ਜਮ੍ਹਾਂ ਕਰਾਉਣਾ ਸਰਕਾਰ ਕੋਲ। ਇਹ ਸਕੀਮ ਕੀ ਲਾਈ ਇਸ ਕੰਪਨੀ ਨੇ, ਜੁਆਇੰਟ ਵੈਂਚਰ ਪ੍ਰੋਜੈਕਟ ਨੇ? ਦੋਸਤੋ, ਸਕਰੀਨ ਤੇ ਨਜ਼ਰ ਮਾਰੋ, ਤੁਹਾਨੂੰ ਅਦਾਲਤ ਦਾ ਇੱਕ ਤੁਹਾਨੂੰ ਮੈਂ ਪੇਜ ਵਿਖਾ ਰਿਹਾ। ਕੀਤਾ ਕੀ ਆ ਇਹ ਕੰਪਨੀ ਨੇ? ਜਦੋਂ ਆਪਣੇ ਨਕਸ਼ੇ ਆ ਦਸੰਬਰ 23 ਤੱਕ ਪਾਸ ਕਰਾਏ, ਅਪਰੂਵ ਕਰਾਏ, ਉਹਦੇ ਵਿੱਚ ਜਿਹੜਾ ਲਾਜ਼ਮੀ ਏਰੀਆ ਹੁੰਦਾ EWS scheme ਦਾ, ਉਹ ਵਿਖਾਤਾ ਜਿਹੜਾ ਤਾਂ ਹੈ ਹੀ ਨਹੀਂ, ਕਿਸੇ ਹੋਰ ਦਾ ਰਕਬਾ ਵਿਖਾਤਾ। ਉਹ ਰਕਬਾ ਕਿਹਦਾ ਸੀ? ਉਹ ਰਕਬਾ ਸੀਗਾ ਕੁਈਨਜ਼ ਟਾਊਨ ਇਨਫਰਾਸਟ੍ਰਕਚਰ ਕੰਪਨੀ ਦਾ। ਤੇ ਜਦੋਂ ਉਹਨਾਂ ਨੂੰ ਪਤਾ ਲੱਗਿਆ ਵੀ ਸਾਡਾ ਰਕਬਾ ਵਿਖਾ ਕੇ ਨਕਸ਼ੇ 'ਚ ਇਹਨਾਂ ਨੇ ਪ੍ਰੋਜੈਕਟ ਅਪਰੂਵ ਕਰਾ ਲਿਆ, EWS ਸਾਰਾ ਵੇਚਣ ਲੱਗੇ ਆ, ਉਹਨਾਂ ਨੇ ਖਰੜ ਦੀ ਅਦਾਲਤ ਦੇ ਵਿੱਚ ਕੇਸ ਪਾਤਾ। ਜਿਹੜਾ ਕਾਗਜ਼ ਤੁਹਾਨੂੰ ਮੈਂ ਵਿਖਾਇਆ ਸਕਰੀਨਸ਼ਾਟ, ਇਹ ਅਦਾਲਤ ਦਾ। ਤਾਂ ਉੱਥੇ ਉਹਨਾਂ ਨੇ ਜਾ ਕੇ ਕਿਹਾ, ਜੀ ਜੱਜ ਸਾਹਿਬ, ਰੋਕੋ ਇਸ ਠੱਗ ਕੰਪਨੀ ਨੂੰ, ਇਹ ਸਾਡਾ ਰਕਬਾ ਆਪਣਾ ਵਿਖਾ ਕੇ EWS scheme ਵਾਲਾ ਤੇ ਆਪਣਾ ਪ੍ਰੋਜੈਕਟ ਅਪਰੂਵ ਕਰਾ ਗਈ ਤੇ ਨਾਲੇ ਹੁਣ ਇਹ ਵੇਚਣ ਲੱਗੀ ਹੈ ਸਾਡੇ ਰਕਬੇ ਨੂੰ। ਤੇ ਅਦਾਲਤ ਨੇ ਨੋਟਿਸ ਜਾਰੀ ਕਰਤਾ, ਮਾਮਲਾ ਅੱਗੇ ਤੁਰ ਪਿਆ। ਲੋ ਤੁਹਾਨੂੰ ਹੁਣ ਇੱਕ ਹੋਰ ਅਦਾਰੇ ਬਾਰੇ ਦੱਸ ਦਈਏ, ਉਹ ਪੁਲਿਸ ਮਹਿਕਮੇ ਦਾ ਹੈਗਾ ਜੀ, ਬਿਊਰੋ ਆਫ ਇਨਵੈਸਟੀਗੇਸ਼ਨ। 2021 ਦਸੰਬਰ ਦੇ ਵਿੱਚ ਇੱਕ ਸ਼ਿਕਾਇਤ ਜਾਂਦੀ ਆ ਉਸ ਵਕਤ ਦੇ ਮੁੱਖ ਮੰਤਰੀ ਚੰਨੀ ਸਾਹਿਬ ਕੋਲ, ਚਰਨਜੀਤ ਚੰਨੀ। ਉਹਦੇ ਉੱਤੇ ਆਦੇਸ਼ ਦਿੰਦੇ ਆ ਕਿ BOI ਇਹਦੀ ਜਾਂਚ ਕਰੇਗੀ ਪ੍ਰਾਇਓਰਟੀ ਤੇ, ਮਤਲਬ ਕਿ ਪਹਿਲ ਦੇ ਆਧਾਰ ਤੇ। ਸਕਰੀਨਸ਼ਾਟ ਤੇ ਤੁਸੀਂ ਵੇਖੋ ਕਿ ਇਹ ਚਿੱਠੀ ਤੇ ਆਦੇਸ਼ ਮੁੱਖ ਮੰਤਰੀ ਦਾ ਲਿਖਿਆ ਹੋਇਆ। ਉਦੋਂ ਬਾਅਦ ਹੁੰਦਾ ਕੀ ਆ? BOI ਇਹ ਜਿਹੜੀ ਸ਼ਿਕਾਇਤ ਆ ਭੇਜਦੀ ਆ ਪਹਿਲਾਂ DSP Mohali ਨੂੰ।
ਡੀਐਸਪੀ ਮੋਹਾਲੀ ਤੋਂ ਇਹ ਜਾਂਦੀ ਆ ਗਮਾਡਾ ਨੂੰ, ਗਮਾਡਾ ਤੋਂ ਖਾਣੀ ਕਿੱਧਰ ਨੂੰ, ਚਮਕੌਰ ਸਾਹਿਬ ਐਸਡੀਐਮ ਕੋਲ ਵੀ ਜਾਂਦੀ ਆ, ਘੁੰਮਦੀ ਆ, ਉਦੋਂ ਬਾਅਦ ਫੇਰ ਗਮਾਡਾ ਕੋਲ ਆਉਂਦੀ ਆ। ਫਿਰ ਉਹਦੇ ਇੱਕ ਨੋਟਿੰਗ ਦਿੱਤੀ ਜਾਂਦੀ ਆ, ਕਿਹਦੇ ਵੱਲੋਂ? ਇੱਕ ਸੁਪਰਡੈਂਟ ਵੱਲੋਂ, ਜਿਹੜਾ ਬਾਊ ਹੁੰਦਾ, ਸੀਨੀਅਰ ਬਾਊ। ਉਹ ਤਾਂ ਲਿਖਦਾ ਕਿ ਜੀ ਇਹ ਮਾਮਲਾ ਰੇਰਾ ਨਾਲ ਸੰਬੰਧਿਤ ਹੈ, ਯਾਨੀ ਕਿ ਤੁਹਾਨੂੰ ਜਿਹੜੀ ਸਾਰੀ ਰਾਮ ਕਹਾਣੀ ਮੈਂ ਸੁਣਾਈ ਆ, ਇਹ ਸਾਰਾ ਕੁਝ ਉਸ BOI ਨੂੰ ਭੇਜੀ ਗਈ ਸ਼ਿਕਾਇਤ ਦੇ ਵਿੱਚ ਵੀ ਦਰਜ ਆ, ਕਾਫੀ ਸਾਰਾ ਹਿੱਸਾ ਇਸ ਖਬਰ ਦਾ। ਤੇ ਫਿਰ ਉਹ ਜਾਂਦੀ ਕਿੱਥੇ ਆ ਜੀ? ਕਹਿੰਦੇ ਸੁਪਰਡੈਂਟ ਕਹਿੰਦਾ ਇਹ ਰੈਰਾ ਦੇ ਸੰਬੰਧ ਦੀ ਚੀਜ਼ ਆ ਤੇ ਉਹ ਸਾਡਾ ਕੋਈ ਤਅੱਲਕ ਨਹੀਂ, ਇਹਨੂੰ ਦਾਖਲ ਦਫ਼ਤਰ ਕਰ ਦਿੱਤਾ ਜਾਏ। ਜੇ ਸ਼ਿਕਾਇਤ ਕੀਤੀ ਹੈਗੀ ਆ, ਜਾਂਦੀ ਹੈ BOI ਕੋਲ, ਜਿਹੜੀ ਚੀਜ਼ ਫਾਈਲ ਹੋਣੀ ਆ, ਦਾਖਲ ਦਫ਼ਤਰ ਕਰਨੀ ਆ, ਉਹ ਕਰਨੀ ਆ BOI ਨੇ। ਤੇ ਤੂੰ ਭਾਈ ਗਮਾਡਾ ਵਾਲਿਆ ਤੂੰ ਕਿਵੇਂ ਕਰਤੀ? ਉਦੋਂ ਬਾਅਦ ਗੱਲ ਗਾਹਾਂ ਠੱਪ, ਯਾਨੀ ਕਿ BOI ਨੇ ਉਦੋਂ ਬਾਅਦ ਪੁੱਛਿਆ ਵੀ ਨਹੀਂ ਕਿ ਭਾਈ ਸਾਡੇ ਵੱਲੋਂ ਭੇਜੀ ਗਈ ਉਹ ਚਿੱਠੀ, ਉਹਦਾ ਅੱਗੇ ਹਸ਼ਰ ਕੀ ਹੋਇਆ ਤੇ ਕਿੱਥੇ ਗਈ। ਸੋ ਇਹ ਸੀ ਰੋਲ ਬਿਊਰੋ ਆਫ ਇਨਵੈਸਟੀਗੇਸ਼ਨ, ਜਿਹੜੀ ਕਿ ਪੰਜਾਬ ਪੁਲਿਸ ਦਾ ਇੱਕ ਬਹੁਤ ਹੀ ਅਹਿਮ ਵਿੰਗ ਗਿਣਿਆ ਜਾਂਦਾ, ਜਿੱਥੇ ਬਹੁਤ ਜ਼ਿਆਦੀਆਂ ਇਨਵੈਸਟੀਗੇਸ਼ਨ ਭੇਜੀਆਂ ਜਾਂਦੀਆਂ। ਯਾਨੀ ਕਿ ਜਿਵੇਂ ਕੋਟਕਪੂਰੇ ਵਾਲਾ ਕਾਂਡ ਸੀ, ਬਹਿਬਲ ਕਲਾਂ ਬਾਬਰੀ ਆਪਣਾ ਬਰਗਾੜੀ ਵਾਲਾ, ਉਹ ਵੀ ਇਹਨਾਂ ਕੋਲ ਹੀ ਸੀ। ਤੋ ਇਹਨਾਂ ਨੇ ਪਿੱਛੇ ਜਿਹੇ ਚਲਾਨ ਦਿੱਤਾ, ਉਹਦਾ ਵੀ ਰੌਲਾ ਜਿਹਾ ਪਈ ਜਾਂਦਾ। ਚਲਾਨ ਤਾਂ ਦੇਤਾ, ਉਹਦੇ ਉੱਤੇ ਪ੍ਰੋਸੀਕਿਊਸ਼ਨ ਸੈਂਕਸ਼ਨ ਹੀ ਨਹੀਂ ਲਈ BOI ਨੂੰ। ਉਹ ਅਦਾਲਤ ਦੇ ਵਿੱਚ ਹੁਣ ਤਰੀਕਾਂ ਪਈ ਜਾਂਦੀਆਂ, ਡੇਟਾਂ ਪਈ ਜਾਂਦੀਆਂ, ਕਿਉਂਕਿ ਸਰਕਾਰ ਤੋਂ BOI ਨੇ ਪ੍ਰੋਸੀਕਿਊਸ਼ਨ ਸੈਂਕਸ਼ਨ ਲੈ ਕੇ ਅਦਾਲਤ ਦੇ ਅੱਗੇ ਦਿੱਤੀ ਨਹੀਂ। ਸੋ ਇਸ ਕਿਸਮ ਦੇ ਕੰਮ ਪੰਜਾਬ ਪੁਲਿਸ ਦੇ ਵਿੱਚ ਵੀ ਹੋ ਰਹੇ ਆ। ਤੇ ਫਿਰ ਇਹ ਕੰਪਨੀ ਦਾ ਤੁਹਾਨੂੰ ਸਾਰਾ ਖੁਲਾਸਾ ਮੈਂ ਕਰਤਾ। ਬਸ ਦੋਸਤੋ, ਬਸ ਮੇਰੀ ਬਸ ਹੋ ਗਈ, ਹੋਰ ਮੇਰੇ ਤੋਂ ਬਹੁਤਾ ਕੋਈ ਦੱਸਿਆ ਨਹੀਂ ਜਾਂਦਾ, ਭਾਵੇਂ ਦੱਸਣ ਨੂੰ ਬਹੁਤ ਕੁਝ ਹਜੇ ਬਾਕੀ ਆ। ਤੇ ਮੰਗ ਕੀਤੀ ਜਾ ਰਹੀ ਆ ਇਹਨਾਂ ਵਿਕਟਮਸ ਵੱਲੋਂ, ਇਹਨਾਂ ਲੋਕਾਂ ਵੱਲੋਂ ਜਿਨ੍ਹਾਂ ਦੇ ਪੈਸੇ ਫਸੇ ਆ, ਕਿ ਮੁੱਖ ਮੰਤਰੀ bhagwant mann ਖੁਦ ਕੋਈ ਕਾਰਵਾਈ ਕਰੇ, ਕੋਈ ਇਮਾਨਦਾਰ ਅਫਸਰਾਂ ਦੀ ਟੋਲੀ, ਸਪੈਸ਼ਲ ਟੀਮ ਬਣਾ ਕੇ ਇਨਵੈਸਟੀਗੇਸ਼ਨ ਕਰਾਏ, ਜਾਂ ਫਿਰ ਲੋਕ ਉਮੀਦ ਕਰਦੇ ਆ ਪੰਜਾਬ ਅਤੇ ਹਰਿਆਣਾ ਹਾਈ ਕੋਰਟ ਦੇ ਚੀਫ ਜਸਟਿਸ ਸੰਧੇਵਾਲੀਆ ਸਾਹਿਬ ਤੋਂ, ਉਹ ਖੁਦ ਇਹ ਤੇ ਕੋਈ ਕਾਰਵਾਈ ਕਰ ਲੈਣ। ਸੁਓ ਮੋਟੋ ਨੋਟਿਸ ਲੈਣ ਦਾ ਅਧਿਕਾਰ ਹੁੰਦਾ ਹਾਈ ਕੋਰਟ ਕੋਲ, ਜੇ ਚਾਹਣ ਲੈ ਸਕਦੇ ਆ। ਜਿੱਥੇ ਸਟੇਟ ਦਾ ਇੰਨਾ ਵੱਡਾ ਨੁਕਸਾਨ ਹੁੰਦਾ ਹੋਵੇ ਤਾਂ ਕੋਰਟਾਂ ਦਖਲ ਦੇ ਸਕਦੀਆਂ। ਤੇ ਜਾਂ ਫਿਰ ਉਮੀਦ ਅਖੀਰ 'ਚ ਕੀਤੀ ਜਾਂਦੀ ਆ IPS ਅਫਸਰ ਵਿਜੀਲੈਂਸ ਬਿਊਰੋ ਦੇ ਚੀਫ ਵਰਿੰਦਰ ਸ਼ਰਮਾ ਤੋਂ, ਜੇ ਉਹਨਾਂ ਨੂੰ ਕੋਈ ਗੁੰਮਰਾਹ ਹੇਠੋਂ ਨਾ ਕਰ ਜੇ, ਉਹ ਵੀ ਇਹ ਤੇ ਕਾਰਵਾਈ ਕਰ ਸਕਦੇ ਆ। ਪਰ ਉਹਨਾਂ ਦੀ ਜਿਹੜੀ ਟੀਮ ਆ, ਉਹ ਤੇ ਮੈਂ ਕਹਿੰਦਾ ਜੀ ਪੰਜਾਬ ਦਸਤਾਵੇਜ਼ ਕਹਿੰਦਾ ਉਹਨਾਂ ਨੂੰ ਭਰੋਸਾ ਨਹੀਂ, ਪਰ ਵਰਿੰਦਰ ਸ਼ਰਮਾ ਦੀ ਇਮਾਨਦਾਰੀ ਤੇ ਉਹਦੀ ਸੁਹਿਰਦਤਾ ਤੇ ਕੋਈ ਸ਼ੱਕ ਨਹੀਂ। ਜੇ ਉਹਨਾਂ ਦੇ ਧਿਆਨ 'ਚ ਨਜ਼ਰ ਆਵੇ ਖਬਰ ਤਾਂ ਉਮੀਦ ਕਰਦੇ ਹਾਂ ਸ਼ਰਮਾ ਜੀ ਵੀ ਸੁਓ ਮੋਟੋ ਇਹ ਤੇ ਕਾਰਵਾਈ ਕਰ ਸਕਦੇ ਨੇ। ਤੇ ਅਖੀਰ 'ਚ ਕਹਾਂਗੇ ਸਾਡੀ ਲਾਸਟ ਹੋਪ bhagwant mann ਮੁੱਖ ਮੰਤਰੀ ਪੰਜਾਬ ਹੈ। ਜੇ ਉਹ ਕੁਛ ਕਰੇ ਤਾਂ ਉਮੀਦਾਂ ਸਾਡੀਆਂ ਸਹੀ ਸਾਬਤ ਹੋਣਗੀਆਂ। ਸੁਣੋ ਹੁਣ ਸ਼ੇਰ NGO ਚਲਾਉਂਦਾ ਸਮਾਜ ਸੇਵੀ ਸਤਨਾਮ ਦੌਂ ਕੀ ਕਹਿੰਦਾ। ਮੈਂ ਉਹਨੂੰ ਸਾਰੀ ਕਹਾਣੀ ਟੈਲੀਫੋਨ ਤੇ ਅੱਜ ਸੁਣਾਈ ਤਾਂ ਉਹਨੇ ਕਿਹਾ, ਤੱਗੜ ਸਾਹਿਬ, ਆਪਾਂ ਨੂੰ ਕੁਛ ਕਰਨਾ ਚਾਹੀਦਾ, ਸਮਾਜ ਦੀ ਸੇਵਾ ਲਈ, ਪੰਜਾਬ ਦੇ ਹਿੱਤ ਲਈ ਕੁਛ ਕਰਨਾ ਚਾਹੀਦਾ। ਮੈਂ ਕਿਹਾ ਚੰਗਾ ਫਿਰ ਸਤਨਾਮ, ਤੁਸੀਂ ਆਪਣਾ ਸੰਦੇਸ਼ ਬਣਾ ਕੇ ਭੇਜੋ। ਆਹ ਸੁਣੋ ਉਹਨਾਂ ਦਾ ਸੰਦੇਸ਼।
ਸਤਿ ਸ਼੍ਰੀ ਅਕਾਲ ਜੀ। ਪੰਜਾਬ ਦਸਤਾਵੇਜ਼ ਚੈਨਲ ਸਾਡੇ ਧਿਆਨ 'ਚ ਲੈ ਕੇ ਆਇਆ ਮਾਮਲਾ Altus ਦਾ, ਜਿਹਨੇ ਬਹੁਤ ਸਾਰੇ ਸੈਂਕੜੇ ਹਜ਼ਾਰਾਂ ਲੋਕਾਂ ਨਾਲ ਠੱਗੀ ਮਾਰੀ ਹੈ। ਲੋਕਾਂ ਨੂੰ ਪਲਾਟ ਨਹੀਂ ਦਿੱਤੇ, ਇਨਵੈਸਟਮੈਂਟ ਕਰਾ ਲਈ, ਪਰ ਇਸ ਤੋਂ ਇਲਾਵਾ ਇਸ ਕੰਪਨੀ ਨੇ ਪੰਜਾਬ ਸਰਕਾਰ ਨਾਲ ਵੀ ਠੱਗੀ ਮਾਰੀ ਹੈ। ਪੰਜਾਬ ਸਰਕਾਰ ਦੇ ਬਣਦੇ ਸੈਂਕੜੇ ਕਰੋੜ ਦੇ ਟੈਕਸ ਹੁਣ ਤੱਕ ਨਹੀਂ ਦਿੱਤੇ। ਇਸ ਤੋਂ ਇਲਾਵਾ ਗਰੀਬ ਲੋਕਾਂ ਨਾਲ ਵੀ ਠੱਗੀ ਮਾਰੀ ਹੈ ਕਿ ਇਸ ਪ੍ਰੋਜੈਕਟ ਦੇ ਵਿੱਚ ਵੀ ਇਕਨੋਮਿਕਲੀ ਵੀਕਰ ਸੈਕਸ਼ਨ ਕੈਟਾਗਰੀ ਦੇ ਪਲਾਟ ਰਿਜ਼ਰਵ ਰੱਖਣੇ ਸੀ, ਨਾ ਇਹਨੇ ਰਿਜ਼ਰਵ ਰੱਖੇ ਹੈ, ਨਾ ਹੀ ਜੋ ਸਮੇਂ-ਸਮੇਂ ਤੇ ਪੰਜਾਬ ਸਰਕਾਰ ਨੇ ਚੇਂਜ ਕੀਤੀ ਹੈ EWS category ਦੇ ਪਲਾਟਾਂ ਦੇ ਵਿੱਚ, ਉਹ ਬਣਦੇ ਪੈਸੇ ਇਹਨੇ ਦਿੱਤੇ ਆ ਤੇ ਕਾਰਵਾਈ ਹੋਣੀ ਬਣਦੀ ਹੈ। ਇਹ ਮਾਮਲਾ ਅਸੀਂ CM ਸਾਹਿਬ ਦੇ ਖਾਸ ਧਿਆਨ 'ਚ ਲੈਣਾ ਚਾਹੁੰਦੇ ਹਾਂ। ਉਸ ਲਈ ਅਸੀਂ ਜਿਹੜਾ PR ਵਿਭਾਗ ਹੈ, ਉਹਦੇ ਰਾਹੀਂ ਅਸੀਂ ਪੰਜਾਬ ਸਰਕਾਰ ਤੋਂ, ਮੁੱਖ ਮੰਤਰੀ ਸਾਹਿਬ ਤੋਂ ਸਮਾਂ ਮੰਗ ਰਹੇ ਹਾਂ। ਇਹ ਸਿਰਫ ਇਹੀ ਮਾਮਲਾ ਨਹੀਂ, ਇਸ ਤੋਂ ਇਲਾਵਾ ਬਾਕੀ ਬਿਲਡਰਾਂ ਨੇ ਵੀ ਇਕਨੋਮਿਕਲੀ ਵੀਕਰ ਸੈਕਸ਼ਨ ਦੇ ਪਲਾਟ ਤੇ ਫਲੈਟਾਂ ਦਾ ਇੱਕ ਵੱਡਾ ਸਕੈਮ ਜਿਹੜਾ ਕੀਤਾ, ਉਹ ਵੀ ਅਸੀਂ ਮਾਮਲਾ ਧਿਆਨ 'ਚ ਲੈ ਕੇ ਆਉਣਾ ਚਾਹੁੰਦੇ ਹਾਂ। ਮੋਹਾਲੀ ਜ਼ਿਲ੍ਹੇ ਦੇ ਡੇਰਾਬੱਸੀ ਬਲਾਕ ਦੇ ਵਿੱਚ 2200 ਏਕੜ ਜ਼ਮੀਨ ਗੋਲਡਨ ਫੋਰੈਸਟ ਵਾਲੀ, ਜਿਹੜੀ ਪੰਜਾਬ ਸਰਕਾਰ ਦੀ ਪ੍ਰਾਪਰਟੀ, ਉਹ ਤੇ ਕਬਜ਼ਾ ਹੁਣ ਤੱਕ ਪੰਜਾਬ ਸਰਕਾਰ ਨਹੀਂ ਲੈ ਸਕੀ, ਉਹ ਵੀ ਮਾਮਲਾ ਅਸੀਂ ਧਿਆਨ 'ਚ ਲੈ ਕੇ ਆਉਣਾ ਚਾਹੁੰਦੇ ਹਾਂ। ਪੰਜਾਬ ਰਾਜ ਉਦਯੋਗਿਕ ਪਲਾਟ ਘੁਟਾਲਾ, ਉਹਦੇ ਤੇ ਬਣਦੀ FIR ਨਹੀਂ ਹੋਈ, ਹਾਲਾਂਕਿ ਸਾਨੂੰ ਸਮੇਂ-ਸਮੇਂ ਤੇ ਜਾਣਕਾਰੀ ਮਿਲਦੀ ਕਿ ਛੇਤੀ ਪਰਚਾ ਦਰਜ ਹੋ ਰਿਹਾ, ਉਹ ਕਾਰਵਾਈ ਨਹੀਂ ਹੋਈ। ਇਹ ਸਾਰਾ ਮਾਮਲਾ ਅਸੀਂ ਧਿਆਨ 'ਚ ਲੈ ਕੇ ਆਵਾਂਗੇ। ਇੱਕ ਵੱਡਾ ਚਰਚਿਤ ਮਾਮਲਾ ਕਿ ਵਿਦੇਸ਼ ਭੇਜਣ ਵਾਲੇ ਠੱਗ ਟਰੈਵਲ ਏਜੰਟਾਂ ਤੇ ਨੱਥ ਕਿਵੇਂ ਪਾਈ ਜਾਵੇ, ਇਹ ਸਾਰੇ ਮਾਮਲੇ ਅਸੀਂ CM ਸਾਹਿਬ ਨਾਲ ਖੁਦ ਮੀਟਿੰਗ ਕਰਕੇ ਡਿਸਕਸ ਕਰਾਂਗੇ। ਇਹ ਸਿਰਫ Punjab agenda forum, Punjab against corruption ਜਾਂ BKU Bhupinder ਮਾਨ ਗਰੁੱਪ ਵੱਲੋਂ ਨਹੀਂ, ਉਸ ਤੋਂ ਇਲਾਵਾ ਸਾਡੇ ਨਾਲ ਕ੍ਰਾਂਤੀਕਾਰੀ ਕਿਸਾਨ union, CPI, vigilant citizen forum, Punjab government retired employees front, ਇਹ ਸਾਰੀਆਂ ਜਥੇਬੰਦੀਆਂ ਇਕੱਠੇ ਹੋ ਕੇ ਅਸੀਂ ਮੁੱਖ ਮੰਤਰੀ ਸਾਹਿਬ ਦੇ ਮਾਮਲਾ ਧਿਆਨ 'ਚ ਲੈ ਕੇ ਆਵਾਂਗੇ। ਧੰਨਵਾਦ ਜੀ।
ਲੋ ਦੋਸਤੋ, ਹੁਣ ਪਹੁੰਚ ਗਿਆ ਐਂਡ ਤੇ। ਫੇਰ ਕਹਿੰਦੇ ਹਾਂ, ਸਾਨੂੰ ਉਮੀਦ ਆ ਮੁੱਖ ਮੰਤਰੀ bhagwant mann ਤੇ ਵੇਖਦੇ ਹਾਂ ਉਹਦੀ ਜਿਹੜੀ ਪਾਲਿਸੀ ਆ ਜ਼ੀਰੋ ਟੋਲਰੈਂਸ ਟੁਵਰਡਸ ਕਰਪਸ਼ਨ, ਉਹ ਇਸ ਮਾਮਲੇ ਤੇ ਕਿੰਨੀ ਕੁ ਕਾਰਗਰ ਸਾਬਤ ਹੁੰਦੀ ਆ। ਇਹ ਉਹਦੇ ਵਾਸਤੇ ਸਪੈਸ਼ਲ ਰਿਪੋਰਟ ਆ। ਸਾਨੂੰ ਉਹ ਤੋਂ ਉਮੀਦ ਆ, ਸਧਾਰਨ ਪਰਿਵਾਰ ਦਾ ਆਮ ਮੁੱਖ ਮੰਤਰੀ ਤੇ ਲੱਗਦਾ ਵੀ ਸਾਨੂੰ ਹੁਣ ਤੱਕ ਪੂਰਾ ਹੀ ਇਮਾਨਦਾਰ ਹੈ, ਤੇ ਇੱਥੋਂ ਸਾਰੀਆਂ ਗੱਲਾਂ ਹੋਰ ਸਾਬਤ ਹੋ ਜਾਣਗੀਆਂ। ਮੈਨੂੰ ਰਜਿੰਦਰ ਸਿੰਘ ਤੱਗੜ ਨੂੰ ਇਜਾਜ਼ਤ ਦਿਓ ਜੀ। ਸਤਿ ਸ਼੍ਰੀ ਅਕਾਲ, ਨਮਸਕਾਰ, ਖੁਦਾ ਹਾਫਿਜ਼।